ਸਿਹਤ ਵਿਭਾਗ ਦੇ ਜ਼ਿਲ੍ਹਾ ਅਫਸਰ ਡਾਕਟਰ ਲਖਵੀਰ ਸਿੰਘ ਦੀ ਅਗਵਾਈ ਹੇਠ ਟੀਮ ਨੇ hoshiarpur ਸ਼ਹਿਰ ਦੇ ਵਿੱਚ ਸਵੀਟ ਸ਼ਾਪ, ਰੈਸਟੋਰੈਂਟ ਅਤੇ ਈਜ਼ੀ ਡੇ ਦੇ ਵਿੱਚ ਛਾਪੇਮਾਰੀ ਕੀਤੀ। ਜ਼ਿਲ੍ਹਾ ਸਿਹਤ ਅਫਸਰ ਡਾਕਟਰ ਲਖਵੀਰ ਸਿੰਘ ਨੇ ਦੱਸਿਆ ਕਿ ਮਿਸ਼ਨ ਤੰਦਰੁਸਤ ਪੰਜਾਬ ਦੇ ਤਹਿਤ ਸਿਹਤ ਵਿਭਾਗ ਵੱਲੋਂ ਸਰਕਾਰ ਦੀਆਂ ਹਦਾਇਤਾਂ ਮੁਤਾਬਿਕ ਸਵੇਰ ਤੋਂ ਹੀ ਛਾਪੇਮਾਰੀ ਕੀਤੀ ਜਾ ਰਹੀ ਹੈ ਅਤੇ ਖਾਣ ਦੇ ਪਦਾਰਥ ਦੇ ਸੈਂਪਲ ਵੀ ਲਏ ਜਾ ਰਹੇ ਨੇ। ਇਸ ਦੌਰਾਨ ਸ਼ਹਿਰ ਦੇ ਵਿੱਚ ਮਸ਼ਹੂਰ ਸਵੀਟ ਸ਼ਾਪ ਕਾਰੀਗਰ ਤੋਂ ਨਿੱਕਰ ਅਤੇ ਬਨੀਆਨ ਦੇ ਵਿੱਚ ਕੰਮ ਕਰਦੇ ਹੋਏ ਨਜ਼ਰ ਆਏ। ਇਸੇ ਚਲਦੇ ਦੁਕਾਨ ਮਾਲਕ ਨੂੰ ਰਸੋਈ ਦੀ ਸਫਾਈ ਅਤੇ ਕਾਰੀਗਰਾਂ ਦੇ ਹੱਥਾਂ ਵਿੱਚ ਦਸਤਾਨੇ ਪਹਿਨਾਉਣ ਦੀਆਂ ਹਦਾਇਤਾਂ ਵੀ ਜਾਰੀ ਕੀਤੀਆਂ ਗਈਆਂ।
ਜਿੱਥੇ ਸੈਂਪਲਿੰਗ ਵਾਸਤੇ ਆਏ ਆ, ਜਿੱਦਾਂ ਅਸੀਂ ਆਉਂਦੇ ਦਿਨਾਂ 'ਚ ਸੈਂਪਲਿੰਗ ਕਰਦੇ ਰਹਿੰਦੇ ਆ ਖਾਣ ਵਾਲੀਆਂ ਵਸਤਾਂ ਜਿੱਥੇ ਵੀ, ਚਾਹੇ ਉਹ ਸਵੀਟ ਸ਼ਾਪ ਆ, ਚਾਹੇ ਕਰਿਆਨਾ ਸ਼ਾਪ ਆ, ਢਾਬਾ ਆ, ਕੋਈ ਵੀ, ਚਾਹੇ ਮਿਲਕ ਮਿਲਕ ਪ੍ਰੋਡਕਟ ਆ, ਚਾਹੇ ਕੋਈ ਵੀ ਜਿਹੜੀ ਖਾਣ ਵਾਲੀ ਵਸਤੂ ਔਰ ਸੇਲ ਕਰਦਾ ਹੋਵੇ, ਉਹ ਐਕਟ ਦੇ ਐਕਟ ਦੇ ਅਧੀਨ ਆਉਂਦੀ ਆ। ਤੇ ਜਿਹੜਾ ਫੂਡ ਸੇਫਟੀ ਸਟੈਂਡਰਡ ਐਕਟ ਜਿਹੜਾ ਦੋ ਹਜ਼ਾਰ ਛੇ ਆ, ਉਹਦੇ ਤਹਿਤ ਅਸੀਂ ਆਏ ਆ। ਸਾਡੇ ਕਮਿਸ਼ਨਰ ਫੂਡ ਜਿਹੜੇ ਆ ਸ਼੍ਰੀ ਕੁਮਾਰ ਰਾਹੁਲ ਜੀ ਆ, ਉਹਨਾਂ ਦਾ ਹੁਕਮ ਹੁਕਮ ਆ ਇਹ ਵੀ ਜਿਹੜਾ ਮਿਸ਼ਨ ਤੰਦਰੁਸਤ ਪੰਜਾਬ ਹੈ, ਪੰਜਾਬ ਸਰਕਾਰ ਇਹ ਚਾਹੁੰਦੀ ਆ ਵੀ ਇਹ ਲਾਗੂ ਇਨ ਵਿਨ ਹੋਵੇ ਤੇ ਜਿੱਥੇ ਕਿਤੇ ਵੀ ਕੋਈ ਲੈਪਸ ਹੈ ਉਹ ਕਮੀਆਂ ਦੂਰ ਕੀਤੀਆਂ ਜਾਣ। ਸੋ ਉਸੇ ਪ੍ਰੋਗਰਾਮ ਦੇ ਤਹਿਤ ਅੱਜ ਇਹ ਚੇਚੀ ਸਵੀਟ ਸ਼ਾਪ ਤੇ ਆਏ ਆ ਤੇ ਇਹਨਾਂ ਦੀ ਕਿਚਨ ਵਰਕਸ਼ਾਪ ਦੀ ਵੀ ਦੇਖੀ ਆ, ਕਿਉਂਕਿ ਮੇਰਾ ਫੋਕਸ ਜ਼ਿਆਦਾ ਆ ਤੇ ਰਾਅ ਮਟੀਰੀਅਲ ਵੱਲ ਜ਼ਿਆਦਾ ਧਿਆਨ ਵੀ ਦਈਏ ਤੇ ਜਿਹੜੀ ਕਿਚਨ ਵਰਕਸ਼ਾਪ ਆ ਉਹਦੀ ਸਾਫ਼ ਸਫਾਈ ਦੇਖੀ ਜਾਵੇ, ਕਿਉਂਕਿ ਬੜਾ ਦੇਖਿਆ ਗਿਆ ਵੀ ਜਿੱਦਾਂ ਕਹਿੰਦੇ ਨਾ ਉੱਚੀ ਦੁਕਾਨ ਫੀਕਾ ਪਕਵਾਨ। ਮੈਂ ਬੜੀਆਂ ਉੱਚੀਆਂ ਦੁਕਾਨਾਂ ਵੀ ਦੇਖੀਆਂ, ਨਾਂ ਆ ਜਿਨ੍ਹਾਂ ਦਾ ਸ਼ਹਿਰ 'ਚ ਔਰ ਸੇਲ ਬੜੀ ਆ ਉਹਨਾਂ ਦੀ, ਪਰ ਜਦੋਂ ਮਿਆਰ ਦੇਖਿਆ ਗਿਆ, ਪਿੱਛੇ ਜੇ ਤੁਹਾਡੇ ਮੀਡੀਆ ਦੇ ਥਰੂ ਅਸੀਂ ਨੋਟਿਸ ਵੀ ਲਿਆਂਦਾ, ਲੋਕਾਂ ਦੇ ਰੂਬਰੂ ਹੋਏ ਆ। ਸੋ ਪਰਪਸ ਇਹ ਆ ਵੀ ਜਿਹੜਾ ਉਹ ਉਹ ਜ਼ਿਆਦਾ ਇੰਪੋਰਟੈਂਟ ਪਾਰਟ ਹੈ, ਚਾਹੇ ਉਹ ਵਰਕਸ਼ਾਪ ਦਾ ਹੈ ਜਿੱਥੇ ਇੱਕ ਚੀਜ਼ ਬਣਦੀ ਹੈ, ਉਹਦੇ ਜਿਹੜੇ ਰਾਅ ਮਟੀਰੀਅਲ ਮਟੀਰੀਅਲ ਯੂਜ਼ ਹੁੰਦਾ ਉਹ ਕਿੰਨਾ ਕੁ ਵਧੀਆ ਕਿਸ ਸਟੈਂਡਰਡ ਦਾ ਹੈਗਾ। ਅੱਜ ਇੱਥੇ ਆਏ ਆ, ਅੱਛਾ ਕੰਮ ਹੈ, ਸਫਾਈ ਠੀਕ ਲੱਗੀ ਉੱਪਰ, ਮਤਲਬ ਇੰਨਾ ਬੁਰਾ ਹਾਲ ਨਹੀਂ ਲੱਗਿਆ, ਪਰ ਜੇ ਕਿਤੇ ਜਿੱਦਾਂ ਕਿਤੇ ਸਾਨੂੰ ਲੱਗਦਾ ਵੀ ਇਨਸੈਕਟ ਵਗੈਰਾ ਇੱਥੇ ਥੋੜ੍ਹੀਆਂ ਦੇਖਣ ਨੂੰ ਮਿਲੀਆਂ ਪਨੀਰ ਦੇ ਆਲੇ ਦੁਆਲੇ, ਕਿਉਂਕਿ ਮੈਂ ਨਹੀਂ ਚਾਹੁੰਦਾ ਇਹ ਜਿਹੜੀਆਂ ਹਾਊਸ ਫਲਾਈਜ਼ ਹੈ ਜਾਂ ਕੋਈ ਇੱਦਾਂ ਦੀਆਂ ਇਹ ਨਜ਼ਰ ਆਉਣ, ਕਿਉਂਕਿ ਇਹ ਇਨਫੈਕਸ਼ਨ ਨੂੰ ਕੈਰੀ ਕਰਦੀਆਂ, ਫਿਰ ਜਾ ਕੇ ਹੋਰ ਚੀਜ਼ 'ਤੇ ਬਹਿੰਦੀਆਂ ਤਾਂ ਆਬਵੀਅਸਲੀ ਬੈਕਟੀਰੀਆ ਵਾਇਰਸ ਚਲੇ ਜਾਂਦੇ ਆ। ਸੋ ਅੱਜ ਇੱਥੇ ਤਿੰਨ ਸੈਂਪਲ ਆਪਾਂ ਲਏ ਆ, ਜਿਹਦੇ 'ਚ ਇੱਕ ਪਨੀਰ ਦਾ ਸੈਂਪਲ ਹੈ, ਇੱਕ ਲੱਡੂਆਂ ਦਾ ਜਿਹੜਾ ਬੁਦਾਨਾ ਆ, ਬੂੰਦੀ ਆ, ਉਹਦਾ ਲਿਆ ਆ, ਜਿਹੜਾ ਲੱਡੂ ਬਣਾਉਣੇ ਸੀ ਇਹਨਾਂ ਨੇ ਤਿਆਰ ਕਰਨੇ ਸੀ ਹੁਣੇ, ਤੋਂ ਇੱਕ ਸੈਂਪਲ ਅਸੀਂ ਜਿਹੜਾ ਗੁਲਾਬ ਜਾਮਣ ਦਾ ਲਵਾਂਗੇ। ਪਰਪਸ ਸਿਰਫ ਇਹੀ ਹੈ, ਅਸੀਂ ਬਾਰ-ਬਾਰ ਇੱਕ ਗੱਲ ਕਹਿੰਦੇ ਆ ਤੇ ਅਸੀਂ ਕੋਈ ਇੱਦਾਂ ਦਾ ਸਾਡਾ ਨਹੀਂ ਹੈ ਵੀ ਅਸੀਂ ਚੇਚੀ ਸਵੀਟ ਸ਼ਾਪ ਤੇ ਆਏ ਆ ਜਾਂ ਕਿਸੇ ਹੋਰ ਤੇ ਜਾਂਦੇ ਆ, ਕਿਸੇ ਨੂੰ ਡਰਾਉਣ ਵਾਸਤੇ ਜਾਂਦੇ ਆ ਜਾਂ ਕੋਈ ਹਊਆ ਪੈਦਾ ਖੜਾ ਕੀਤਾ ਹੋਇਆ, ਨਹੀਂ। ਸਾਡਾ ਕੰਮ ਹੈ ਵੀ ਸੈਂਪਲ ਅਸੀਂ ਲੈ ਲਿਆ, ਟੈਸਟਿੰਗ ਲਈ ਅਸੀਂ ਖਰੜ ਭੇਜ ਦੇਣਾ, ਉਹ ਲੈਬ ਸਾਡੀ ਚੈੱਕ ਕਰੂਗੀ, ਰਿਜ਼ਲਟ ਸਾਨੂੰ ਆ ਜਾਊਗਾ ਪੰਦਰਾਂ ਦੋ ਹਫ਼ਤਿਆਂ ਵਿੱਚ, ਤੇ ਫਿਰ ਅਸੀਂ ਜੇ ਜਿਹੜੀ ਚੀਜ਼ ਸੈਂਪਲ ਪਾਸ ਹੋਊਗਾ ਉਹਦੇ ਵਾਸਤੇ ਅਸੀਂ ਇੱਕ ਵਿਸ਼ੇਸ਼ ਪ੍ਰੋਗਰਾਮ ਰੱਖਿਆ ਵੀ ਕੁਆਟਰਲੀ ਇਹਨਾਂ ਨੂੰ ਬੁਲਾ ਕੇ ਉੱਥੇ ਤੇ ਜਿੱਦਾਂ ਜਨਵਰੀ, ਫਰਵਰੀ, ਮਾਰਚ ਦੇ ਆ, ਉਹਨਾਂ ਨੂੰ ਬੁਲਾ ਕੇ ਜਿਨ੍ਹਾਂ ਦੇ ਵੀ ਸੈਂਪਲ ਪਾਸ ਹੋਏ, ਉਹਨਾਂ ਨੂੰ ਅਸੀਂ ਰਿਪੋਰਟਸ ਵੀ ਦੇਣੀਆਂ ਤੇ ਉਹਨਾਂ ਨੂੰ ਅੱਗੋਂ ਵੀ ਅਸੀਂ ਉਹਨਾਂ ਨੂੰ ਇਹ ਕਰਨਾ ਨਸੀਹਤ ਵੀ ਇਹਦਾ ਕਾਇਮ ਜਿਹੜਾ ਇਹ ਜਿਹੜਾ ਤੁਹਾਡਾ ਮਿਆਰ ਆ, ਇਹਨੂੰ ਅੱਗੇ ਵੀ ਕਾਇਮ ਰੱਖਿਓ।
hoshiarpur ਤੋਂ Daljeet Ajnoha ਦੀ ਰਿਪੋਰਟ, S M Z news.